ਅੱਜ ਅਸੀਂ ਤੁਹਾਨੂੰ ਸੰਗਤ ਜੀ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ ਗੰਗਸਰ ਸਾਹਿਬ, ਜਿਹੜਾ ਜਲੰਧਰ ਦੇ ਲਾਗੇ ਕਰਤਾਰਪੁਰ ਵਿੱਚ ਸਥਿਤ ਹੈ। ਇਸ ਜਗ੍ਹਾ ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਤੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਆਏ ਸਨ। ਇਹ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ ਹੈ। ਇਸ ਗੁਰਦੁਆਰਾ ਸਾਹਿਬ ਵਿੱਚ ਇੱਕ ਖੂਹ ਦਾ ਵੀ ਨਿਰਮਾਣ ਗੁਰੂ ਅਰਜਨ ਦੇਵ ਜੀ ਨੇ ਆਪਣੇ ਹੱਥੀਂ ਕਰਵਾਇਆ ਸੀ। ਬਾਕੀ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਸਾਹਮਣੇ ਇਤਿਹਾਸ ਲਿਖਿਆ ਹੋਇਆ, ਕਹਿੰਦੇ ਕਿ ਇੱਥੇ ਪੰਜਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਿੰਘ ਸਾਹਿਬ ਜੀ ਇਸ ਪਵਿੱਤਰ ਜਗ੍ਹਾ ਤੇ ਆਏ ਸੀ ਤੇ ਉਹਨਾਂ ਨੇ ਕਰਤਾਰਪੁਰ ਸਾਹਿਬ ਵਸਾ ਕੇ ਨਿਵਾਸੀਆਂ ਲਈ ਪਾਣੀ ਦੀ ਜ਼ਰੂਰਤ ਨੂੰ ਮੁੱਖ ਰੱਖਦੇ ਸਮੇਂ 1656 ਈਸਵੀ ਵਿੱਚ ਗੁਰੂ ਅਰਜਨ ਦੇਵ ਜੀ ਨੇ ਇੱਥੇ ਖੂਹ ਲਗਵਾਇਆ ਸੀ। ਜੋ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ, ਉਹ ਸਾਹਮਣੇ ਖੂਹ ਬਣਿਆ ਹੋਇਆ ਹੈ। ਤੇ ਇੱਥੇ ਹੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਸੇਵਕ ਭਾਈ ਵਿਸਾਖੀ ਰਾਮ ਤੋਂ ਗੰਗਾ ਨਦੀ ਵਿੱਚ ਡਿੱਗਾ ਗੜਵਾ ਇਸ ਖੂਹ ਤੋਂ ਪ੍ਰਗਟ ਕਰਕੇ ਤੀਰਥ ਗੰਗਾ ਦੇ ਇਸ਼ਨਾਨ ਦਾ ਭਰਮ ਦੂਰ ਕੀਤਾ। ਇਸ ਕਰਕੇ ਇਸ ਖੂਹ ਦਾ ਨਾਮ ਗੰਗਸਰ ਪੈ ਗਿਆ। ਗੁਰੂ ਸਾਹਿਬ ਜੀ ਨੇ ਖੂਹ ਨੂੰ ਅਨੇਕਾਂ ਵਰ ਦਿੰਦੇ ਫਰਮਾਇਆ ਕਿ ਜਿਹੜਾ ਪ੍ਰਾਣੀ ਇਸ ਖੂਹ ਦੇ ਜਲ ਵਿੱਚ ਇਸ਼ਨਾਨ ਕਰੇਗਾ, ਉਸ ਦੇ ਦੁੱਖ ਦੂਰ ਹੋਣਗੇ। ਤੇ ਆਹ ਸਾਹਮਣੇ ਉਹ ਖੂਹ ਆ, ਜਿੱਥੇ ਲੋਕੀ ਅੱਜ ਵੀ ਇੱਥੇ ਦਰਸ਼ਨ ਕਰਨ ਆਉਂਦੇ ਆ ਤੇ ਇੱਥੇ ਜਲ ਦੇ ਨਾਲ ਇਸ਼ਨਾਨ ਕਰਦੇ ਆ। ਤੇ ਆਹ ਸਾਹਮਣੇ ਟੂਟੀਆਂ ਲੱਗੀਆਂ ਜਿਹੜੀਆਂ ਖੂਹ ਦੇ ਵਿੱਚੋਂ ਨਿਕਲਦੀਆਂ ਤੇ ਇੱਥੋਂ ਇਸ਼ਨਾਨ ਕਰਨ ਨਾਲ ਸਾਡੇ ਸਰੀਰਕ ਰੋਗ ਤੇ ਦੁੱਖ ਦੂਰ ਹੁੰਦੇ ਆ। ਆਹ ਸਾਹਮਣੇ ਗੁਰਦੁਆਰਾ ਸਾਹਿਬ ਆ, ਅੰਦਰ ਚੱਲਦੇ ਆ, ਤੁਹਾਨੂੰ ਕਰਾਉਂਦੇ ਆ ਦਰਸ਼ਨ। ਆਹ ਸਾਹਮਣੇ ਖੂਹ ਆ, ਜਿਹੜਾ ਬੜਾ ਪੁਰਾਣੇ ਸਮੇਂ ਦਾ ਬਣਿਆ, ਜਿਹੜਾ ਗੁਰੂ ਅਰਜਨ ਦੇਵ ਜੀ ਨੇ ਕਿਸੇ ਟਾਈਮ ਬਣਾਇਆ ਸੀ। ਆਹ ਤੁਸੀਂ ਦਰਸ਼ਨ ਕਰੋ ਜੀ ਆਹ ਖੂਹ ਦੇ। ਇੱਥੋਂ ਪਾਣੀ ਜਿਹੜਾ ਵਾ ਉਹ ਸਾਹਮਣੇ ਬਾਹਰ ਟੂਟੀਆਂ ਦੇ ਵਿੱਚ ਆਉਂਦਾ ਵਾ ਤੇ ਲੋਕੀ ਇੱਥੋਂ ਇਸ਼ਨਾਨ ਕਰਦੇ ਆ ਤੇ ਇਹ ਪਾਣੀ ਅਸੀਂ ਜਲ ਜਿਹੜਾ ਇਹ ਘਰ ਵੀ ਲੈ ਕੇ ਜਾ ਸਕਦੇ ਆ। ਤੇ ਇਸ ਜਲ ਨਾਲ ਇਸ਼ਨਾਨ ਕਰਨ ਨਾਲ ਆਪਣੇ ਦੁੱਖ ਦੂਰ ਹੁੰਦੇ ਆ। ਤੇ ਇਸ ਸਾਈਡ ਤੇ ਨਾਲ ਹੀ ਬਾਹਰ ਬਾਹਰ ਸਰੋਵਰ ਸਾਹਿਬ ਬਣਿਆ ਹੋਇਆ ਆ, ਜਿੱਥੋਂ ਇਸ਼ਨਾਨ ਕਰਕੇ ਤੇ ਲੋਕੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਆ। ਆਹ ਸਾਹਮਣੇ ਸਰੋਵਰ ਬਣਿਆ ਹੋਇਆ ਤੇ ਇੱਥੋਂ ਇਸ਼ਨਾਨ ਕਰਕੇ ਤੇ ਮੱਥਾ ਟੇਕਦੇ ਆ। ਤੇ ਆਹ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਆ। ਆਹ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ, ਬਹੁਤ ਸੋਹਣੀ ਇਮਾਰਤ ਬਣੀ ਹੋਈ ਆ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਮਹਾਰਾਜ ਦਾ ਸਰੂਪ ਰੱਖਿਆ ਸਾਹਮਣੇ।
ਕਾਫੀ ਖੁੱਲ੍ਹੀ ਜਗ੍ਹਾ ਬਣੀ ਹੋਈ ਆ। ਤੇ ਇਸ ਦੀ ਬੈਕ ਸਾਈਡ ਹੀ ਲੰਗਰ ਹਾਲ ਆ, ਜਿਹੜਾ 24 ਘੰਟੇ ਲੰਗਰ ਜਿੱਥੇ ਚੱਲਦਾ ਆ, ਤੇ ਤੁਹਾਨੂੰ ਵੀ ਦਿਖਾਲਦੇ ਆ। ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਦੀਵਾਨ ਹਾਲ ਬਣਿਆ ਹੋਇਆ ਆ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਦੀਵਾਨ ਹਾਲ ਆ ਤੇ ਸਾਹਮਣੇ ਗੁਰਦੁਆਰਾ ਵਾ। ਗੁਰਦੁਆਰਾ ਸਾਹਿਬ ਦੀ ਬਿਲਕੁਲ ਬੈਕ ਸਾਈਡ ਤੇ ਦੀਵਾਨ ਹਾਲ ਆ ਤੇ ਬੈਕ ਸਾਈਡ ਤੇ ਹੀ ਲੰਗਰ ਆ, ਲੰਗਰ ਹਾਲ ਆ। ਤੇ ਆ ਸਾਹਮਣੇ ਬਾਗ ਬਣਿਆ ਹੋਇਆ, ਬਗੀਚਾ, ਤੇ ਬਿਲਕੁਲ ਬੈਕ ਸਾਈਡ ਤੇ ਲੰਗਰ ਹਾਲ ਆ। ਆਹ ਲੰਗਰ ਹਾਲ ਬਣਿਆ ਹੋਇਆ ਆ, ਉਹ ਸਾਹਮਣੇ ਪ੍ਰਸ਼ਾਦੇ ਤਿਆਰ ਹੋ ਰਹੇ ਆ ਤੇ ਆਹ ਲੰਗਰ ਹਾਲ ਆ।